ਲਓ ਵੀ ਮਿੱਤਰੋ, ਮੇਰੀ ਆਹ ਵੀਡੀਓ ਬੁਟੀਕ ਵਾਲੀ ਭੈਣਾਂ ਨੂੰ ਭੇਜ ਦਿਓ, ਕਿਉਂਕਿ ਹੁਣ ਉਹਨਾਂ ਲਈ ਬਹੁਤ ਵੱਡੀ ਖੁਸ਼ਖਬਰੀ ਹੈਗੀ। ਉਹਨਾਂ ਨੂੰ ਲੈਸਾਂ ਮਿਲਣਗੀਆਂ ਹੁਣ ਜਮਾ ਥੋਕ ਰੇਟਾਂ ਤੇ ਮਿਲਣਗੀਆਂ। ਕਿੰਨਾ ਦੇ? ਨੇਹਾ ਵਾਲਿਆਂ ਦੇ। ਆ ਜਾਓ ਅੰਦਰ ਚੱਲ ਕੇ ਕਰਵਾਈਏ ਗੱਲਬਾਤ। ਭੈਣੇ, ਆਪਣੇ ਕੋਲ ਕਿੰਨੇ ਤੋਂ ਸਟਾਰਟਿੰਗ ਹੈਗੀ ਲੈਸਾਂ ਦੀ?
ਆਪਣੇ ਕੋਲ ਵੀਰੇ 2 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਲੈਸ, 2 ਰੁਪਏ ਤੋਂ।
ਕਿਉਂ ਭੈਣੇ ਮਜ਼ਾਕ ਕਰਦੀ ਆ? ਅੱਜ ਦੀ ਮਹਿੰਗਾਈ ਦੇ ਯੁੱਗ ਵਿੱਚ 2 ਰੁਪਏ ਦਾ ਆਉਂਦਾ ਕੀ ਹੈਗਾ?
ਬਈ ਮਜ਼ਾਕ ਨਹੀਂ ਕਰ ਰਹੇ ਆਪਾਂ, 2 ਰੁਪਏ ਮੀਟਰ ਲੈਸ ਦੇ ਰਹੇ ਹਾਂ ਕਸਟਮਰ ਨੂੰ।
ਆਹ 2 ਰੁਪਏ ਮੀਟਰ?
ਹਾਂਜੀ ਵੀਰ ਜੀ, 2 ਰੁਪਏ ਮੀਟਰ। ਇਹ 2 ਰੁਪਏ ਮੀਟਰ ਹੀ ਮਿਲੂਗੀ ਤੁਹਾਨੂੰ ਲੈਸ।
ਤੇ ਹੋਰ ਕੀ ਕੀ ਵੈਰਾਈਟੀ ਹੈ ਭੈਣੇ?
ਉਸ ਤੋਂ ਬਾਅਦ ਬਈ ਆਪਣੇ 3 ਰੁਪਏ ਮੀਟਰ ਤੋਂ ਸਟਾਰਟ ਹੋ ਜਾਂਦੀ ਹੈ, ਫਿਰ 5 ਰੁਪਏ ਮੀਟਰ ਤੋਂ ਸਟਾਰਟ ਹੋ ਜਾਂਦੀ ਹੈ, ਫਿਰ ਹੈਗੇ 10 ਰੁਪਏ ਮੀਟਰ। ਜੇ ਤੁਸੀਂ ਇਸ ਤੋਂ ਵੱਧ ਕੁਆਂਟੀਟੀ ਜਾਂ ਹੈਵੀ ਮਾਲ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਭ ਕੁਝ ਆਪਣੀ ਸ਼ਾਪ ਤੇ ਮਿਲੇਗਾ।
ਕਲਰ ਡਿਜ਼ਾਈਨ ਭੈਣੇ ਵਾਧੂ ਮਿਲ ਜਾਣਗੇ?
ਅਨਲਿਮਟਿਡ ਕਲਰ ਮਿਲ ਜਾਣਗੇ ਵੀਰੇ, ਅਨਲਿਮਟਿਡ ਸਟਾਕ ਮਿਲ ਜਾਏਗਾ, ਬਟ ਇੱਕ ਵਾਰੀ ਆਪਾਂ ਨੂੰ ਆਰਡਰ ਕਰਨਾ ਪਏਗਾ। ਜੇ ਕੋਈ ਸ਼ਾਪ ਤੇ ਆ ਕੇ ਵਿਜ਼ਿਟ ਕਰ ਰਿਹਾ ਹੈਗਾ ਤਾਂ ਜ਼ਿਆਦਾ ਬੈਸਟ ਹੈ।
ਇੱਕ ਭੈਣੇ ਹੋਰ ਦੱਸ, ਜੇ ਕਿਸੇ ਨੇ ਕੋਈ ਲੈਸਾਂ ਦਾ ਕੰਮ ਸਟਾਰਟ ਕਰਨਾ ਪਏ, ਉਹਨਾਂ ਨੂੰ ਵੀ ਮਾਲ ਦੇ ਦੋਗੇ ਤੁਸੀਂ?
ਹਾਂਜੀ ਹਾਂ ਵੀਰ ਜੀ, ਜੇ ਕਿਸੇ ਵੀਰ ਭੈਣ ਨੇ ਆਪਣੇ ਘਰੇ ਜਾਂ ਛੋਟੀ ਮੋਟੀ ਸ਼ਾਪ ਜਾਂ ਨਵਾਂ ਬਿਜ਼ਨਸ ਸਟਾਰਟ ਕਰਨਾਗਾ ਤਾਂ ਉਹਨਾਂ ਨੂੰ ਆਪਾਂ ਇੱਥੋਂ ਆਪਣਾ ਕੰਮ ਜ਼ਰੂਰ ਸ਼ੁਰੂ ਕਰਵਾਵਾਂਗੇ ਤੇ ਉਹਨਾਂ ਦਾ ਤੇ ਜਿੰਨਾ ਉਹਨਾਂ ਨੂੰ ਸਟਾਕ ਚਾਹੀਦਾ ਓਨਾ ਹੀ ਮਿਲੇਗਾ।
ਇੱਕ ਭੈਣੇ ਗੱਲ ਹੋਰ ਦੱਸ, ਜਿਵੇਂ ਭੈਣਾਂ ਕਈ ਵਾਰੀ ਬਾਹਰਲੇ ਦੇਸ਼ ਬੈਠੇ ਨੇ, ਬਾਹਰਲੀ ਕੰਟਰੀ, ਉਹਨਾਂ ਨੂੰ ਵੀ ਮਾਲ ਭੇਜ ਦੋਗੇ ਤੁਸੀਂ?
ਹਾਂਜੀ, ਤਾਂ ਉਹਨਾਂ ਨੂੰ ਵੀ ਅਸੀਂ ਇਹ ਮਟੀਰੀਅਲ ਕੋਰੀਅਰ ਕਰਾ ਸਕਦੇ ਹਾਂ।
ਤੇ ਆਪਣਾ ਭੈਣੇ ਪੂਰਾ ਐਡਰੈਸ ਬੋਲ ਦਿਓ ਇੱਕ ਵਾਰੀ।
ਆਪਣਾ ਐਡਰੈਸ ਹੈਗਾਗਾ ਬੁਢਲਾਡਾ, ਨੀਅਰ ਹਨੂਮਾਨ ਮੰਦਿਰ, ਓਲਡ PNB road, Nihaz lace and lehenga house.
ਬਾਕੀ ਇਹ ਭੈਣ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਕੋਈ ਵੀ ਜਾਣਕਾਰੀ ਲੈਣੀ ਹੈ ਤੁਸੀਂ ਨੇ ਲੈ ਸਕਦੇ ਹੋਗੇ।